ਪ੍ਰਧਾਨ ਮੰਤਰੀ ਨਰੇਂਦਰ ਮੋਦੀ 25 ਫਰਵਰੀ ਨੂੰ ਏਮਜ਼ ਬਠਿੰਡਾ ਦਾ ਉਦਘਾਟਨ ਕਰਨਗੇ। ਪ੍ਰਧਾਨ ਮੰਤਰੀ ਵੱਲੋਂ ਰਸਮੀ ਤੌਰ ਤੇ ਉਦਘਾਟਨ ਕਰਨ ਸੰਬੰਧੀ ਏਮਜ਼ ਬਠਿੰਡਾ ਦੇ ਮੈਡੀਕਲ ਸੁਪਰਡੈਂਟ ਡਾਕਟਰ ਰਾਜੀਵ ਕੁਮਾਰ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਵੱਲੋਂ ਵਰਚੁਅਲ ਮਾਧਿਅਮ ਰਾਹੀਂ ਇਸ ਦਾ ਉਦਘਾਟਨ ਕੀਤਾ ਜਾਵੇਗਾ। ਇਸ ਸੰਬੰਧੀ ਬਠਿੰਡਾ ਵਿੱਚ ਰੱਖੇ ਗਏ ਸਮਾਗਮ ਵਿੱਚ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ, ਕੇਂਦਰੀ ਵਣਜ ਤੇ ਸਨਅਤ ਰਾਜ ਮੰਤਰੀ ਸੋਮ ਪ੍ਰਕਾਸ਼, ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ, ਗੁਰਜੀਤ ਸਿੰਘ ਔਜਲਾ ਤੇ ਸਿਹਤ ਮੰਤਰਾਲੇ ਦੇ ਕਈ ਉੱਚ ਅਧਿਕਾਰੀ ਮੌਜੂਦ ਰਹਿਣਗੇ।
ਏਮਸ ਬਠਿੰਡਾ ਮਾਲਵੇ ਦੇ ਏਰੀਆ 'ਚ ਔਰ ਆਸ-ਪਾਸ ਦੇ ਜਿਹੜੇ ਏਰੀਆ ਹੈ, ਜਿੱਥੇ ਰਾਜਸਥਾਨ ਦਾ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਸਿਰਸਾ, ਹਿਸਾਰ ਔਰ ਇੱਧਰ ਅਸੀਂ ਫਿਰੋਜ਼ਪੁਰ ਆਪਣੇ ਬਾਰਡਰ ਵੱਲ ਏਰੀਆ ਵੱਲ ਚਲੇ ਜਾਈਏ, ਉੱਧਰ ਮੋਗੇ ਵੱਲ ਏਰੀਆ ਚਲੇ ਜਾਈਏ, ਜੇ ਮੈਂ ਕਹਾਂਗਾ ਅਸੀਂ ਇਹਨੂੰ 150 ਕਿਲੋਮੀਟਰ ਦੀ ਘੇਰੇ 'ਚ ਅਸੀਂ ਲੈ ਲਈਏ ਤਾਂ ਏਮਸ ਇੱਕ ਇੱਥੋਂ ਦੇ ਲੋਕਾਂ ਲਈ ਬਹੁਤ ਵੱਡੀ ਸੁਗਾਤ ਹੈ ਔਰ ਤੁਹਾਨੂੰ।